ਜੇ ਤੁਸੀਂ ਗੱਡੀ ਚਲਾਈ ਜਾਂਦੇ ਆ, ਤੁਹਾਡਾ ਧਿਆਨ ਇੱਧਰ ਉੱਧਰ ਹੋ ਗਿਆ ਜਾਂ ਤੁਹਾਨੂੰ ਨੀਂਦ ਆ ਗਈ ਤੇ ਤੁਹਾਡੇ ਨੇੜੇ ਕੋਈ ਸਾਹਮਣੇ ਗੱਡੀ ਹੈ, ਤਾਂ ਇਹ ਆਪਣੇ ਆਪ ਬ੍ਰੇਕਿੰਗ ਮਾਰ ਦੂ। ਮਤਲਬ ਵੀ ਜੇ ਕਿਸੇ ਦਾ ਧਿਆਨ ਨਹੀਂ ਹੈਗਾ, ਅਗਲਾ ਬ੍ਰੇਕ ਮਾਰਨੇ ਭੁੱਲ ਗਿਆ, ਤਾਂ ਗੱਡੀ ਆਪਣੇ ਆਪ ਬ੍ਰੇਕ ਮਾਰ ਕੇ ਰੋਕ ਦੂਗੀ, ਐਕਸੀਡੈਂਟ ਹੋਣੋਂ ਬਚਾ ਦੂਗੀ। DRL ਜਿਹੜੇ ਦਿੱਤੇ ਹੈਗੇ, ਇਹਨਾਂ ਦੇ ਵਿੱਚ ਵੀ ਖਾਸ ਗੱਲ ਹੈ, ਪ੍ਰੋਜੈਕਟਰ ਲੈਂਪ ਹੈਗੇ, ਪਰ ਇਹਦੇ ਵਿੱਚ ਇਹ ਖਾਸ ਗੱਲ ਦਿੱਤੀ ਹੈ ਕਿ ਜੇ ਮੰਨ ਲਓ ਇਸ ਗੱਡੀ ਨੂੰ ਕੋਈ ਮੇਰੇ ਵਰਗਾ ਮੂਰਖ ਬੰਦਾ ਵੀ ਚਲਾ ਰਿਹਾ, ਜਿਹੜੇ ਨੂੰ ਕੋਈ ਡਿੱਪਰਾਂ ਦੀ ਸਮਝ ਹੀ ਨਹੀਂ ਆਉਂਦੀ, ਗਾਂਹ ਵਾਲਾ ਬੰਦਾ ਕਹਿ ਰਿਹਾ ਕਿ ਭਾਈ ਲਾਈਟਾਂ ਨੀਵੀਆਂ ਕਰ ਲਓ, ਲੋਕ ਲਾਈਟਾਂ ਨੀਵੀਆਂ ਨਹੀਂ ਕਰਦੇ, ਤਾਂ ਇਹ ਗੱਡੀ ਨੂੰ ਜੇ ਸਾਹਮਣੇ ਲਾਈਟਾਂ ਪੈਣਗੀਆਂ ਤਾਂ ਆਪਣੇ ਆਪ ਹੀ ਇਹ ਲਾਈਟਾਂ ਨੀਵੀਆਂ ਕਰ ਦੂਗੀ, ਯਾਨੀ ਕਿ ਲੋ ਬੀਮ ਕਰ ਦੂਗੀ। ਇਹਦੇ ਵਿੱਚ ਲੈਫਟ ਜਿਹੜਾ ORVM ਸ਼ੀਸ਼ਾ ਹੈ, ਬਾਹਰਲਾ ਸ਼ੀਸ਼ਾ, ਉਹਦੇ ਥੱਲੇ ਇੱਕ ਕੈਮਰਾ ਲੱਗਿਆ ਹੋਇਆ ਜਿਹਨੂੰ ਕਿ ਲੇਨ ਵਾਚ ਕੈਮਰਾ ਕਹਿ ਦਿੰਦੇ ਆ। ਜਦੋਂ ਆਪਾਂ ਖੱਬਾ ਇੰਡੀਕੇਟਰ ਛੱਡਾਂਗੇ ਤਾਂ ਇਹ ਡਿਸਪਲੇ ਦੇ ਵਿੱਚ ਖੱਬੇ ਪਾਸੇ ਵਾਲਾ ਕੈਮਰਾ ਦਿਖਾਉਣ ਲੱਗ ਜੂਗਾ ਕਿ ਖੱਬੇ ਪਾਸੇ ਕੀ ਹੈ। ਤੇ ਜਦੋਂ ਤੁਸੀਂ ਖੱਬੇ ਪਾਸੇ ਨੂੰ ਮੋੜਨੀ ਹੈ ਗੱਡੀ, ਤਾਂ ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ, ਤਾਂ ਉਦੋਂ ਇਸ ਕੈਮਰੇ ਦੇ ਵਿੱਚ ਵੇਖ ਕੇ ਆਪਾਂ ਮੋੜ ਸਕਦੇ ਗੱਡੀ, ਮਤਲਬ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ ਆਪਾਂ ਨੂੰ। ਇਹਨੂੰ ਲੇਨ ਵਾਚ ਕੈਮਰਾ ਕਹਿ ਦਿੰਦੇ ਹੈਗੇ। ਮੰਨ ਲਓ ਆਪਾਂ ਹਾਈਵੇ ਤੇ ਜਾ ਰਹੇ ਹਾਂ, ਚਿੱਟੀ ਪੱਟੀ ਤੋਂ ਆਪਣੀ ਗੱਡੀ ਇੱਧਰ ਉੱਧਰ ਹੁੰਦੀ ਹੈ, ਤਾਂ ਇਹ ਆਪਾਂ ਨੂੰ ਗੱਡੀ ਨੂੰ ਕੰਟਰੋਲ ਕਰਕੇ ਦੋਨੇ ਲਾਈਨਾਂ ਦੇ ਵਿਚਕਾਰ ਕਰ ਦੂੰ। ਆਪਾਂ ਨੂੰ ਅੱਧਾ ਕੰਮ ਇਹ ਡਰਾਈਵਰੀ ਦਾ ਗੱਡੀ ਆਪ ਹੀ ਕਰ ਦੂਗੀ, ਕਿਉਂਕਿ ਲਾਈਨ ਇੱਧਰ ਉੱਧਰ ਕਰਨਾ ਜਾਂ ਬ੍ਰੇਕ ਮਾਰਨੇ, ਉਹ ਸਾਰਾ ਸਿਸਟਮ ਇਹ ਗੱਡੀ ਆਪੇ ਕਰ ਲੂਗੀ। ਟੈਸਲਾ ਵਰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਜਿਹੜੇ ਫੀਚਰ ਆਉਂਦੇ, ਉਹ 8 ਲੱਖ ਵਾਲੀ ਹੋਂਡਾ ਦੀ ਗੱਡੀ ਦੇ ਵਿੱਚ ਇਸ ਦੇ ਵਿੱਚ ਆ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਵਾਲਾ Lakhwinder Sra ਤੇ ਅੱਜ ਆਪਾਂ ਪਹੁੰਚੇ ਹਾਂ ਜੀ ਹੋਂਡਾ ਦੇ ਸ਼ੋਰੂਮ ਮਾਨਸਾ ਰੋਡ ਬਠਿੰਡਾ, ਜਿੱਥੇ ਕਿ Honda Amaze ਗੱਡੀ ਜਿਹੜੀ ਕਿ ਨਵੀਂ ਲਾਂਚ ਹੋਈ ਹੈ, ਉਹਦਾ ਆਪਾਂ ਇੱਕ ਰਿਵਿਊ ਕਰਨ ਆਏ ਹੈਗੇ ਕਿ ਕੀ ਇਹਦੇ ਵਿੱਚ ਨਵੇਂ ਫੀਚਰ ਦਿੱਤੇ ਹੈਗੇ। ਫੀਚਰ ਇਹਦੇ ਵਿੱਚ ਕਾਫੀ ਵਧਾ ਕੇ ਦਿੱਤੇ ਹੈ, ਜਿਸ ਹਿਸਾਬ ਨਾਲ ਇਹ ਕੰਪੈਕਟ ਸਡੈਨ ਗੱਡੀ ਹੈ ਤਾਂ ਫੀਚਰ ਇਹਦੇ ਵਿੱਚ ਭਰ ਭਰ ਕੇ ਦਿੱਤੇ ਹੈ। ਇਹ ਗੱਡੀ ਦੀ ਕੀਮਤ ਹੈ ਜਿਹੜੀ 7,99,000 ਤੋਂ ਸ਼ੁਰੂ ਹੋ ਜਾਂਦੀ ਤੇ 9,69,000 ਤੱਕ ਸ਼ੋਰੂਮ ਪ੍ਰਾਈਸ ਹੈ ਬੇਸ ਮਾਡਲ ਦਾ। ਤਾਂ ਇਹਦੇ ਵਿੱਚ ਜਿਹੜੇ ਫੀਚਰ ਹੈ ਉਹ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਾਂ ਇਹਦੀ ਫਰੰਟ ਗ੍ਰਿਲ ਆ ਜਿਹੜੀ ਉਹ ਬਹੁਤ ਚੌੜੀ ਕਰਤੀ, ਯਾਨੀ ਕਿ SUV ਗੱਡੀ ਵਰਗੀ ਲੁੱਕ ਦੇਤੀ ਹੈ। ਫਿਰ ਇਹਦੇ ਵਿੱਚ ਅਡਾਸ ਲੈਵਲ 2 ਆ ਗਿਆ, ਯਾਨੀ ਕਿ ਜੇ ਤੁਸੀਂ ਗੱਡੀ ਚਲਾਈ ਜਾਂਦੇ ਆ, ਤੁਹਾਡਾ ਧਿਆਨ ਇੱਧਰ ਉੱਧਰ ਹੋ ਗਿਆ ਜਾਂ ਤੁਹਾਨੂੰ ਨੀਂਦ ਆ ਗਈ ਤੇ ਤੁਹਾਡੇ ਨੇੜੇ ਕੋਈ ਸਾਹਮਣੇ ਗੱਡੀ ਹੈ, ਤਾਂ ਇਹ ਆਪਣੇ ਆਪ ਬ੍ਰੇਕਿੰਗ ਮਾਰ ਦੂ। ਮਤਲਬ ਵੀ ਜੇ ਕਿਸੇ ਦਾ ਧਿਆਨ ਨਹੀਂ ਹੈਗਾ, ਅਗਲਾ ਬ੍ਰੇਕ ਮਾਰਨੇ ਭੁੱਲ ਗਿਆ, ਤਾਂ ਗੱਡੀ ਆਪਣੇ ਆਪ ਬ੍ਰੇਕ ਮਾਰ ਕੇ ਰੋਕ ਦੂਗੀ, ਐਕਸੀਡੈਂਟ ਹੋਣੋਂ ਬਚਾ ਦੂਗੀ। ਮਤਲਬ ਟੈਸਲਾ ਵਰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਜਿਹੜੇ ਫੀਚਰ ਆਉਂਦੇ, ਉਹ 8 ਲੱਖ ਵਾਲੀ ਹੋਂਡਾ ਦੀ ਗੱਡੀ ਦੇ ਵਿੱਚ ਇਸ ਦੇ ਵਿੱਚ ਆ ਰਿਹਾ। DRL ਜਿਹੜੇ ਦਿੱਤੇ ਹੈਗੇ, ਇਹਨਾਂ ਦੇ ਵਿੱਚ ਵੀ ਖਾਸ ਗੱਲ ਹੈ, ਪ੍ਰੋਜੈਕਟਰ ਲੈਂਪ ਹੈਗੇ, ਪਰ ਇਹਦੇ ਵਿੱਚ ਇਹ ਖਾਸ ਗੱਲ ਦਿੱਤੀ ਹੈ ਕਿ ਜੇ ਮੰਨ ਲਓ ਇਸ ਗੱਡੀ ਨੂੰ ਕੋਈ ਮੇਰੇ ਵਰਗਾ ਮੂਰਖ ਬੰਦਾ ਵੀ ਚਲਾ ਰਿਹਾ, ਜਿਹੜੇ ਨੂੰ ਕੋਈ ਡਿੱਪਰਾਂ ਦੀ ਸਮਝ ਹੀ ਨਹੀਂ ਆਉਂਦੀ, ਗਾਂਹ ਵਾਲਾ ਬੰਦਾ ਕਹਿ ਰਿਹਾ ਕਿ ਭਾਈ ਲਾਈਟਾਂ ਨੀਵੀਆਂ ਕਰ ਲਓ, ਲੋਕ ਲਾਈਟਾਂ ਨੀਵੀਆਂ ਨਹੀਂ ਕਰਦੇ, ਤਾਂ ਇਹ ਗੱਡੀ ਨੂੰ ਜੇ ਸਾਹਮਣੇ ਲਾਈਟਾਂ ਪੈਣਗੀਆਂ ਤਾਂ ਆਪਣੇ ਆਪ ਹੀ ਇਹ ਲਾਈਟਾਂ ਨੀਵੀਆਂ ਕਰ ਦੂਗੀ, ਯਾਨੀ ਕਿ ਲੋ ਬੀਮ ਕਰ ਦੂਗੀ। ਤੇ ਬਾਕੀ ਇਹ ਜਿਹੜੇ ਹੈਗੇ ਟੌਪ ਵੇਰੀਐਂਟ ਖੜਾ, ਜਿਹਨੂੰ ਕਿ ZX ਕਹਿੰਦੇ ਹੈਗੇ, ਲੁੱਕ ਤੁਸੀਂ ਦੇਖ ਸਕਦੇ ਹੋ ਨਾ, ਚਾਰੋਂ ਪਾਸੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕਾਫੀ ਇਹਦੇ ਵਿੱਚ ਫੀਚਰ ਹੈ।
ਤੇ ਅਲੋਏ ਜਿਹੜੇ ਹੈਗੇ ਆ ਇਹਦੇ ਸਪੋਰਟੀ ਅਲੋਏ ਆ, 15 ਨੰਬਰ ਜਿਹੜੇ ਅਲੋਏ ਕਹਿੰਦੇ ਨੇ, R15 number. ਤੇ ਇਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਆ, ਇਹ ਅਡਾਸ ਲੈਵਲ 2 ਆਪਾਂ ਦੱਸਤਾ। ਪਹਿਲਾਂ ਲੁੱਕ ਇਹਦੀ ਦੇਖ ਲਓ। ਲੁੱਕ ਮਤਲਬ ਇਹ 3rd generation Honda Amaze ਹੈਗੀ। ਪਹਿਲੀ ਜਿਹੜੀ ਆਈ ਸੀ 2013 ਚ ਆਈ ਸੀ, ਫਿਰ 18 ਦੇ ਵਿੱਚ ਸੈਕੰਡ ਜਨਰੇਸ਼ਨ ਆਈ ਸੀ, ਤੇ ਹੁਣ ਜਿਹੜੀ ਆਹ ਹੁਣੇ 24 ਦੇ ਵਿੱਚ ਲਾਂਚ ਹੋਈ ਹੈ, ਇਹ ਹੈਗੀ ਹੈ ਜਨਰੇਸ਼ਨ 3rd। ਤੇ ਬਾਕੀ ਇਹ ਸਿਰਫ ਪੈਟਰੋਲ ਵੇਰੀਐਂਟ ਦੇ ਵਿੱਚ ਹੀ ਅਵੇਲੇਬਲ ਹੈ, ਡੀਜ਼ਲ ਬੰਦ ਹੈ, CNG ਵੀ ਨਹੀਂ ਕੋਈ ਆ ਰਹੀ, ਸਿਰਫ ਪੈਟਰੋਲ ਦੇ ਵਿੱਚ ਹੈ, ਆਈਵੀਟੈਕ ਇੰਜਨ ਹੈ। ਤੇ ਇਹਦੀ ਜਿਹੜੀ ਪਿੱਛੋਂ ਲੁੱਕ ਹੈ, ਇਹ ਕਿਤੇ ਨਾ ਕਿਤੇ Honda City ਨਾਲ ਦੀ ਕਰਤੀ, ਜਿਹੜੀ ਇਸ ਤੋਂ ਪਹਿਲਾਂ Honda City ਆ ਰਹੀ ਸੀ ਉਹਦੇ ਨਾਲ ਦੀ ਇਹਨਾਂ ਨੇ ਲੁੱਕ ਦੇ ਦਿੱਤੀ ਹੈ। ਕੰਪੈਕਟ ਸੈਡਨ ਹੈ 4 ਮੀਟਰ ਦੀ, ਤੇ ਪੈਟਰੋਲ ਦੇ ਵਿੱਚ ਕੰਪਨੀ ਇਹਦੀ ਕਹਿੰਦੀ ਹੈ ਕਿ 19.35 ਕਿਲੋਮੀਟਰ ਦੀ ਐਵਰੇਜ ਹੈਗੀ। ਲਗਭਗ ਤੁਸੀਂ ਐ ਮੰਨ ਕੇ ਚੱਲੋ 18-20 ਦੀ ਇਹਦੀ ਐਵਰੇਜ ਮਿਲੂਗੀ। ਤਾਂ ਲੁੱਕ ਸੋਹਣੀ ਹੈਗੀ, ਅਲੋਏ ਵੀਲ ਆ ਰਹੇ, ਤੇ ਇਹਦੇ ਵਿੱਚ ਟੱਚ ਸਕਰੀਨ ਤੁਹਾਨੂੰ ਮੈਂ ਦੱਸਦਾ ਕਿ ਬੇਸ ਮਾਡਲ ਤੋਂ ਹੀ ਆ ਰਹੀ ਹੈ। ਜਿਹੜੀ ਇਹ ਵੇਰੀਐਂਟ ਹੈ, ਟੌਪ ਮਾਡਲ ਹੈਗਾ, ਇਹਦੇ ਵਿੱਚ ਟੱਚ ਸਕਰੀਨ ਵੀ ਹੈ, ਵਾਇਰਲੈਸ ਚਾਰਜਿੰਗ ਵੀ ਹੈ, ਅਡਾਸ ਵੀ ਹੈ। ਇਹਦੇ ਵਿੱਚ ਲੈਫਟ ਜਿਹੜਾ ORVM ਸ਼ੀਸ਼ਾ ਹੈ, ਬਾਹਰਲਾ ਸ਼ੀਸ਼ਾ, ਉਹਦੇ ਥੱਲੇ ਇੱਕ ਕੈਮਰਾ ਲੱਗਿਆ ਹੋਇਆ ਜਿਹਨੂੰ ਕਿ ਲੇਨ ਵਾਚ ਕੈਮਰਾ ਕਹਿ ਦਿੰਦੇ ਆ। ਜਦੋਂ ਆਪਾਂ ਖੱਬਾ ਇੰਡੀਕੇਟਰ ਛੱਡਾਂਗੇ ਤਾਂ ਇਹ ਡਿਸਪਲੇ ਦੇ ਵਿੱਚ ਖੱਬੇ ਪਾਸੇ ਵਾਲਾ ਕੈਮਰਾ ਦਿਖਾਉਣ ਲੱਗ ਜੂਗਾ ਕਿ ਖੱਬੇ ਪਾਸੇ ਕੀ ਹੈ। ਤੇ ਜਦੋਂ ਤੁਸੀਂ ਖੱਬੇ ਪਾਸੇ ਨੂੰ ਮੋੜਨੀ ਹੈ ਗੱਡੀ, ਤਾਂ ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ, ਤਾਂ ਉਦੋਂ ਇਸ ਕੈਮਰੇ ਦੇ ਵਿੱਚ ਵੇਖ ਕੇ ਆਪਾਂ ਮੋੜ ਸਕਦੇ ਗੱਡੀ, ਮਤਲਬ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ ਆਪਾਂ ਨੂੰ। ਇਹਨੂੰ ਲੇਨ ਵਾਚ ਕੈਮਰਾ ਕਹਿ ਦਿੰਦੇ ਹੈਗੇ। ਤਾਂ ਇਹ ਕੈਮਰੇ ਦੇ ਨਾਲ ਤੁਹਾਨੂੰ ਸਾਰਾ ਵਿਊ ਦਿਖਾ ਦੂਗੀ ਇੱਧਰਲੀ ਸਾਈਡ ਵੀ ਕੀ ਹੈ। ਤੁਹਾਨੂੰ ਮਤਲਬ ਇਹ ਮੁਸ਼ਕਲ ਨਹੀਂ ਹੋਊਗੀ ਮੇਰੇ ਸਾਈਡ ਕੀ ਆ ਰਿਹਾ ਕੀ ਨਹੀਂ, ਤੁਹਾਨੂੰ ਕਲੀਅਰਲੇ ਪਾਸਾ ਦੇ ਜੂਗਾ, ਕਿਉਂਕਿ ਡਰਾਈਵਰ ਸਾਈਡ ਦਾ ਤਾਂ ਆਪਾਂ ਨੂੰ ਵੈਸੇ ਦਿਖ ਜਾਂਦਾ, ਪਰ ਕੰਡਕਟਰ ਸਾਈਡ ਦਾ ਦਿਖਦਾ ਨਹੀਂ ਹੁੰਦਾ। ਇਸ ਕਰਕੇ ਇਹਦੇ ਤੋਂ ਕਲੀਅਰ ਹੋ ਜਾਊਗਾ ਵੀ ਕੀ ਆ ਰਿਹਾ, ਤਾਂ ਉਹਨੂੰ ਮੋੜਨਾ ਕਰਨਾ ਸੌਖਾ ਹੋ ਜਾਊਗਾ। ਤੇ ਉਸ ਤੋਂ ਇਲਾਵਾ ਇਹਦੇ ਵਿੱਚ ਇੱਕ ਹੋਰ ਫੀਚਰ ਹੈਗਾ, ਜਿਵੇਂ ਕਿ ਮੰਨ ਲਓ ਆਪਾਂ ਗੱਡੀ ਚੱਲੀ ਜਾਂਦੀ ਹੈ ਤਾਂ ਉਹ ਜੇ ਆਪਾਂ ਐਕਟੀਵੇਟ ਕਰ ਦਾਂਗੇ ਤਾਂ ਗੱਡੀ ਚਿੱਟੀ ਪੱਟੀ ਹੈ ਜਿਹੜੀ ਉਹਦੇ ਇੱਕ ਤਰਫ ਹੀ ਚੱਲੂਗੀ। ਮਤਲਬ ਜੇ ਆਪਣੇ ਆਸੇ-ਪਾਸੇ ਗੱਡੀ ਹੋ ਜਾਂਦੀ ਤਾਂ ਉਹਨੂੰ ਸਹੀ ਲੇਨ ਦੇ ਵਿੱਚ ਕਰ ਲੂਗੀ। ਮਤਲਬ ਇਹ ਗੱਡੀ ਆਪਾਂ ਕਹਿ ਸਕਦੇ ਕਿ ਅੱਧੀ ਡਰਾਈਵਰ ਇਹ ਗੱਡੀ ਆਪ ਹੈਗੀ। ਤਾਂ ਬਾਕੀ ਵਾਇਰਲੈਸ ਚਾਰਜਿੰਗ ਵਗੈਰਾ ਇਹ 'ਚ ਹੋ ਗਈ। ਹੁਣ ਆਪਾਂ ਇੰਸਟਰੂਮੈਂਟ ਕਲਸਟਰ ਆਪਾਂ ਅੱਗੇ ਉਹਨੂੰ ਦਿਖਾ ਦਿੰਦੇ। ਇਹਦਾ ਜਿਹੜਾ ਮੀਟਰ ਹੈ ਉਹ ਪੂਰੀ ਤਰ੍ਹਾਂ ਡਿਜੀਟਲ ਮੀਟਰ ਹੈਗਾ, ਤੇ ਇਹਦੇ ਵਿੱਚ ਵਾਇਰਲੈਸ ਚਾਰਜਰ ਵੀ ਹੈਗਾ। ਦੇਖੋਗੇ ਤਾਂ ਫੋਨ ਆਪਣੇ ਆਪ ਜਿਹੜਾ ਆਟੋਮੈਟਿਕਲੀ ਚਾਰਜ ਹੋਣ ਲੱਗ ਜਾਊਗਾ। ਤੇ ਇੰਜਨ ਦੀ ਗੱਲ ਕਰੀਏ ਤਾਂ ਬਈ ਇਹਦਾ 1200 cc 4 cylinder petrol engine ਹੈਗਾ, ਤੇ ਜਿਹੜਾ ਕਿ 90 bhp ਦੀ ਪਾਵਰ ਜਨਰੇਟ ਕਰਦਾ ਤੇ 110 ਨਿਊਟਨ ਮੀਟਰ ਦਾ ਟਾਰਕ ਜਨਰੇਟ ਕਰਦਾ। ਮੰਨ ਲਓ ਆਪਾਂ ਹਾਈਵੇ ਤੇ ਜਾ ਰਹੇ ਹਾਂ, ਚਿੱਟੀ ਪੱਟੀ ਤੋਂ ਆਪਣੀ ਗੱਡੀ ਇੱਧਰ ਉੱਧਰ ਹੁੰਦੀ ਹੈ, ਤਾਂ ਇਹ ਆਪਾਂ ਨੂੰ ਗੱਡੀ ਨੂੰ ਕੰਟਰੋਲ ਕਰਕੇ ਦੋਨੇ ਲਾਈਨਾਂ ਦੇ ਵਿਚਕਾਰ ਕਰ ਦੂ। ਆਪਾਂ ਨੂੰ ਅੱਧਾ ਕੰਮ ਇਹ ਡਰਾਈਵਰੀ ਦਾ ਗੱਡੀ ਆਪ ਹੀ ਕਰ ਦੂਗੀ, ਕਿਉਂਕਿ ਲਾਈਨ ਇੱਧਰ ਉੱਧਰ ਕਰਨਾ ਜਾਂ ਬ੍ਰੇਕ ਮਾਰਨੇ, ਉਹ ਸਾਰਾ ਸਿਸਟਮ ਇਹ ਗੱਡੀ ਆਪੇ ਕਰ ਲੂਗੀ। ਬਾਕੀ ਤੁਸੀਂ ਇਹ ਗੱਡੀ ਖਰੀਦਣੀ ਹੈ ਨਾ ਤਾਂ ਦੀਪ ਹੋਂਡਾ ਸ਼ੋਰੂਮ ਮਾਨਸਾ ਰੋਡ ਬਠਿੰਡਾ ਹੀ ਤੁਸੀਂ ਆ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਦੇ ਦਿੰਦੇ ਹਾਂ, ਤੇ ਤੁਸੀਂ ਇੱਥੇ ਆ ਕੇ ਆਪਣੀ ਟੈਸਟ ਡਰਾਈਵ ਲੈ ਸਕਦੇ ਹੋ ਤੇ ਗੱਡੀ ਲੈ ਸਕਦੇ ਹੋ। ਧੰਨਵਾਦ।